ਜਦੋਂ ਕੋਈ ਤੰਗ ਪ੍ਰੇਸ਼ਾਨ ਕਰੇ ਤਾਂ ਚੁੱਪ ਚਾਪ ਇਹ ਜਾਪ ਕਰਨਾ ਸ਼ੁਰੂ ਕਰ ਦਿਓ, ਫਿਰ ਵੇਖੋ ਕਿਵੇਂ ਵਿਗੜੇ ਤਿਗੜੇ ਨੱਕ ਰਗੜਦੇ ਨੇ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਕਿ ਇੱਕ ਦੂਜੇ ਨੂੰ ਭਾਵੇਂ ਅਸੀਂ ਨਾ ਪਸੰਦ ਕਰਦੇ ਹਾਂ, ਪਸੰਦ ਕਰਦੇ ਹਾਂ, ਉਹ ਇੱਕ ਅਲੱਗ ਗੱਲ ਹੈ। ਪਰ ਸਾਧ ਸੰਗਤ, ਅਸੀਂ ਕੁਝ ਚੀਜ਼ਾਂ ਜੋ ਸੋਚਦੇ ਹਾਂ, ਸ਼ਾਇਦ ਉਹ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਹੁੰਦੀਆਂ, ਉਹਨਾਂ ਤੋਂ ਉਲਟ ਕੁਝ ਚੀਜ਼ਾਂ ਹੋ ਜਾਂਦੀਆਂ ਨੇ। ਅਸੀਂ ਜਿਹਦੇ ਬਾਰੇ ਚੰਗਾ ਸੋਚਦੇ ਹਾਂ, ਕੱਲ੍ਹ ਨੂੰ ਸਾਨੂੰ ਉਹੀ ਮਾੜਾ ਕਰਨ ਲੱਗ ਜਾਂਦਾ ਸਾਡਾ। ਤੇ ਸਾਧ ਸੰਗਤ, ਜਿਹਦੇ ਬਾਰੇ ਅਸੀਂ ਸੋਚਦੇ ਹਾਂ ਸਾਡਾ ਮਾੜਾ ਕਰ ਰਿਹਾ, ਕਈ ਵਾਰੀ ਸਮਾਂ ਆਉਣ ਤੇ ਉਹ ਵੀ ਸਾਡਾ ਚੰਗਾ ਕਰ ਜਾਂਦਾ ਹੈ। ਸੋ ਜਿਹੜਾ ਸਾਡਾ ਸ਼ਰੇਆਮ ਹੀ ਬੁਰਾ ਕਰ ਰਿਹਾ ਹੈ, ਤੋ ਸਾਧ ਸੰਗਤ, ਇਹ ਗੱਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰ ਦਿਓ ਕਿ ਪਾਤਸ਼ਾਹ ਜੀਓ, ਕਿਰਪਾ ਕਰਿਓ, ਰਹਿਮਤ ਕਰਿਓ। ਜੇ ਉਹਨੇ ਈਰਖਾ ਵਧਾ ਦਿੱਤੀ, ਕੋਈ ਈਰਖਾ ਕਰਦਾ, ਤੁਸੀਂ ਨਿਤਨੇਮ ਵਧਾ ਦਿਓ। ਮਹਾਂਪੁਰਖ ਇਹ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਜੇਕਰ ਤੁਹਾਡੇ ਨਾਲ ਕੋਈ ਈਰਖਾ ਕਰਦਾ, ਤੁਸੀਂ ਨਿਤਨੇਮ ਵਧਾ ਦਿਓ, ਡਰ ਕੇ ਨਾ ਜੀਓ। ਡਰਨ ਦਾ ਮਤਲਬ ਹੀ ਕੋਈ ਨਹੀਂ ਹੈ। ਜੇ ਤੁਸੀਂ ਡਰੋਗੇ ਤਾਂ ਯਾਦ ਰੱਖਿਓ ਕਿ ਡਰ ਕੇ ਜ਼ਿੰਦਗੀ ਜੀਣ ਵਾਲੇ ਜਿਹੜੇ ਨੇ ਉਹ ਕਦੇ ਪਾਸ ਨਹੀਂ ਹੁੰਦੇ। ਮੈਂ ਬੇਨਤੀ ਤਾਂ ਕਰਕੇ ਕਰਦਾ ਕਿ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਅਰਦਾਸ ਕਰੋ, ਚੌਪਈ ਸਾਹਿਬ ਦੇ ਜਾਂ ਫਿਰ ਪਾਠ ਕਰੋ ਪਿਆਰਿਓ, ਅਰਦਾਸ ਕਰਿਓ ਸਤਿਗੁਰ ਅੱਗੇ ਕਿ ਸੱਚੇ ਪਾਤਸ਼ਾਹ ਹੁਣ ਤੂੰ ਹੀ ਇਹਨਾਂ ਨੂੰ ਵੇਖੀਂ, ਸੱਚੇ ਪਾਤਸ਼ਾਹ ਤੈਂ ਹੀ ਸੱਚ ਦਾ ਨਿਬੇੜਾ ਕਰਨਾ ਹੈ। ਚੌਗਿਰਦ ਹਮਾਰੈ RAM ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰੂ ਜੀ ਹੁਣ ਤੁਸੀਂ ਹੀ ਕਾਰ ਖਿੱਚੋ, ਆਪਦੇ ਸ਼ਬਦ ਦੀ ਕਾਰ ਬਣਾਓ ਆਲੇ ਪਾਸੇ। ਤੇ ਪਿਆਰਿਓ ਯਾਦ ਰੱਖਿਓ ਕਿ ਗੁਰੂ ਜਦੋਂ ਕਿਰਪਾ ਕਰਦਾ ਪਿਆਰਿਓ, ਫਿਰ ਉਹ ਕਿਸੇ ਦੀ ਨਹੀਂ ਸੁਣਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹਦੇ ਤੇ ਮਿਹਰ ਹੋ ਜਾਂਦੀ ਹੈ ਨਾ ਸਾਧ ਸੰਗਤ, ਫਿਰ ਯਾਦ ਰੱਖਿਓ ਕਿ ਉਹਦਾ ਸਾਨੀ ਕੋਈ ਨਹੀਂ ਹੁੰਦਾ, ਉਹਦੇ ਬਰਾਬਰ ਕੋਈ ਨਹੀਂ ਖਲੋ ਪਾਉਂਦਾ ਹੈ, ਉਹਦੇ ਬਰਾਬਰ ਕੋਈ ਨਹੀਂ ਖਲੋਂਦਾ ਜੇ। ਇਹ ਗੱਲ ਨੂੰ ਯਾਦ ਰੱਖਿਓ। ਸਤਿਗੁਰੂ ਕਹਿੰਦੇ ਨੇ, ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਅਨਦਿਨ ਦੁੱਖ ਬਿਹਾਣੀ। ਸਤਿਗੁਰੂ ਕਹੇ ਇਸ ਤਰ੍ਹਾਂ ਉਹ ਆਪਣਾ ਮਨੁੱਖਾ ਜਨਮ ਫਰਜ਼ ਭੁਲਾ ਬੈਠਦੇ ਨੇ, ਸਮਝਦੇ ਨਹੀਂ, ਤੇ ਉਹਨਾਂ ਦੀ ਉਮਰ ਹਰ ਵੇਲੇ ਦੁੱਖ ਵਿੱਚ ਬੀਤਦੀ ਹੈ, ਜਿਹੜੇ ਇੱਕ ਦੂਜੇ ਨਾਲ ਈਰਖਾ ਦੇ ਵਿੱਚ ਹੀ ਸੜਦੇ ਰਹਿੰਦੇ ਨੇ। ਇਹ ਕਿਉਂ ਮੂਹਰੇ ਆ ਗਿਆ, ਇਹ ਕਿਉਂ ਦਿਖ ਗਿਆ ਜੀ, ਫਲਾਨਾ ਜੀ, ਜਿਹੜੇ ਇੱਕ ਦੂਜੇ ਨਾਲ ਐਂ ਚੱਲਦੇ ਰਹਿੰਦੇ ਨੇ। ਸਾਧ ਸੰਗਤ, ਅਸੀਂ ਕੁਝ ਨਹੀਂ ਕਰਨਾ, ਅਸੀਂ ਮੋੜ ਕੇ ਉਹਦੇ ਨਾਲ ਉਹੀ ਕੰਮ ਸਟਾਰਟ ਨਹੀਂ ਕਰਨਾ ਜੋ ਉਹ ਕਰ ਰਿਹਾ। ਅਸੀਂ ਜਾਪ ਕਰੀਏ, ਅਸੀਂ ਆਪਣੇ ਮੁਖ ਦੇ ਵਿੱਚ ਜਦੋਂ ਉਹ ਦਿਖਦਾ ਸਾਨੂੰ ਕ੍ਰੋਧ ਆਉਂਦਾ, ਉਹਨੂੰ ਵੇਖ ਕੇ ਸਾਨੂੰ ਜਿਹੜਾ ਹੈ ਪਾਰਾ ਚੜ੍ਹਦਾ ਨਾ ਸਾਡੇ ਮਨ ਦਾ, ਤੇ ਅਸੀਂ ਚੌਪਈ ਸਾਹਿਬ ਦਾ ਇੱਕ ਪਾਠ ਕਰ ਲਈਏ, ਅਸੀਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਯਾਦ ਕਰ ਲਈਏ, ਗੁਰੂ ਦੇ ਨਾਮ ਨੂੰ ਯਾਦ ਕਰ ਲਈਏ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮਿਹਰ ਕਰਨਗੇ, ਮਿਹਰਬਾਨ ਹੋਣਗੇ। ਤੇ ਪਿਆਰਿਓ, ਵਿਗੜੇ ਤਿਗੜੇ ਸਾਰੇ ਜਿਹੜੇ ਨੇ ਨੱਕ ਰਗੜਨਗੇ ਤੁਹਾਡੇ ਅੱਗੇ ਆ ਕੇ। ਜਦੋਂ ਤੁਹਾਡੇ ਕੋਲੇ ਨਾਮ ਦੀ ਬਰਕਤ ਹੋਈ, ਸਤਿਗੁਰੂ ਦੇ ਨਾਮ ਦੀ ਬਰਕਤ ਹੋਈ, ਸੱਚੇ ਪਾਤਸ਼ਾਹ ਦੇ ਨਾਮ ਦੀ ਬਰਕਤ ਹੋਈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਦਾ ਤੁਹਾਡੇ ਕੋਲੇ ਇੱਕ ਪ੍ਰਤਾਪ ਹੋਇਆ। ਇਹ ਗੱਲ ਯਾਦ ਰੱਖਿਓ। ਸਤਿਗੁਰੂ ਕਹਿੰਦੇ ਨੇ, ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰ ਨਾ ਜਾਈ। ਪਰਮਾਤਮਾ ਦੀ ਸ਼ਰਨ ਗੁਰੂ ਦੇ ਸ਼ਬਦ ਰਾਹੀਂ ਪ੍ਰਾਪਤ ਹੁੰਦੀ ਹੈ। ਸ਼ਬਦ ਹਿਰਦੇ ਵਿੱਚ ਜਦੋਂ ਆ ਵਸਦਾ ਹੈ, ਉਦੋਂ ਪਰਮਾਤਮਾ ਹਿਰਦੇ ਵਿੱਚੋਂ ਨਹੀਂ ਵਿਸਰਦਾ। ਇਹ ਗੱਲ ਯਾਦ ਰੱਖਿਓ। ਫਿਰ ਸਾਰੇ ਜਿਹੜੇ ਲੋਕ ਨੇ ਨਾ, ਤੁਹਾਡਾ ਪਾਣੀ ਭਰਦੇ ਨੇ। ਸਤਿਗੁਰੂ ਕਹਿੰਦੇ ਨੇ, ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਇਹ ਗੱਲ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।